ਆਖਰੀ ਇੱਛਾ ਤਾਂ ਉਹਨਾਂ ਦੀ ਫਿਰ ਇਹ ਹੈ ਕਿ ਮੈਨੂੰ ਮਿਲਣ ਹੀ ਨਾ ਦਿਓ ਕਿਸੇ ਨੂੰ। ਤੋ ਉਹਨਾਂ ਨੇ ਮੇਰੀ ਉਹ ਮੈਂ ਅਜੇ ਬੋਲਿਆ ਨਹੀਂ ਬਹੁਤ ਵਾਰੀ, ਉਹਨੇ ਤਾਂ ਇਹ ਕਹੀ ਹੈ ਵੀ ਤੁਸੀਂ ਕੋਈ ਚਿੱਪ ਬਣਾ ਕੇ ਬਾਣੀ ਚਲਵਾ ਦਿਓ ਥੋੜੀ ਆਵਾਜ਼ ਕਰਕੇ, ਜਿਹੜੀ ਮੇਰੇ ਕੰਨਾਂ 'ਚ ਆਵਾਜ਼ ਪਈ ਜਾਵੇ। ਮੈਂ ਬਹੁਤ ਬੋਲ ਲਿਆ, ਬਹੁਤ ਸੁਣ ਲਿਆ ਕਿ ਜਿਹੜੀ ਮੇਰੀ ਆਖਰ ਨੂੰ ਜਿਹੜੀ ਸੁਰਤੀ ਹੈਗੀ ਮੇਰੀ ਬਾਣੀ ਵੱਲ ਲੱਗਦੀ ਜਾਵੇ। ਤੋ ਇਹ ਉਹਨਾਂ ਦੀ ਇੱਛਾ ਨਹੀਂ ਹੁਣ ਵੀ ਕੌਣ ਮਿਲਦਾ ਕੌਣ ਕਰਦਾ। ਮੈਂ ਸਾਰਿਆਂ ਤੋਂ ਮਾਫੀ ਚਾਹੁੰਦਾ ਇਸ ਗੱਲ ਤੇ। ਜਿਹੜਾ ਖਨੌਰੀ ਮੋਰਚੇ ਦੇ ਵਿੱਚ ਆਉਂਦਾ ਹੈ ਤਾਂ ਅਸੀਂ ਸਮਝਦੇ ਹਾਂ ਕਿ ਇਹ ਬੰਦੇ ਦੀ ਭਾਵਨਾ ਹੈ ਜਿਹੜੀ ਉਹਨਾਂ ਦੀ ਭਾਵਨਾ ਹੈ ਕਿ ਸ਼ੁਭਕਰਨ ਜਿਹੜਾ ਸ਼ਹੀਦ ਹੋਇਆ, ਸ਼ੁਭਕਰਨ ਕੀ ਮੰਗਦਾ ਸੀ ਘਰੋਂ? ਐਮਐਸਪੀ ਗਾਰੰਟੀ ਕਾਨੂੰਨ। ਸਾਡਾ ਯੂਪੀ ਵਾਲਾ ਨੌਜਵਾਨ ਸ਼ਹੀਦ ਹੋਇਆ, ਕੀ ਮੰਗਦਾ ਸੀ ਘਰੋਂ, ਕਾਹਦੇ ਵਾਸਤੇ ਤੁਰਿਆ ਸੀ? ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ। ਮੈਨੂੰ ਇਹ ਕਿਹਾ ਵੀ ਤੂੰ ਪਰਿਵਾਰ ਨੂੰ ਵੀ ਕਹਿ, ਜਿਹੜੇ ਹੋਰ ਦੋਸਤ ਮਿੱਤਰ ਆ ਉਹਨਾਂ ਨੂੰ ਵੀ ਕਹਿ, ਜਿਹੜੇ ਖਾਸ ਕਰਕੇ ਤੁਸੀਂ ਆਗੂ ਹੋ, ਤੁਸੀਂ ਮੀਟਿੰਗ ਕਰਕੇ ਫੈਸਲਾ ਕਰੋ ਵੀ ਕੀ ਕਰਨਾ ਅੱਗੇ। ਤੁਸੀਂ ਮੇਰੇ ਮਿਲਣ ਜੁਲਣ 'ਚ ਹੀ ਰਹੋਗੇ। ਉਹ ਮੈਨੂੰ ਪੁੱਛਦਾ ਇਹੀ ਹੁੰਦਾ ਵੀ ਅੱਜ ਵੀ ਪੁੱਛਿਆ ਵੀ ਤੁਸੀਂ ਅੱਗੇ ਮੀਟਿੰਗ ਕਰਕੇ ਪ੍ਰੋਗਰਾਮ ਹੈ ਜਿਹੜਾ ਕੱਲ੍ਹ ਦਾ ਦਿੱਤਾ ਦਸ ਜਨਵਰੀ ਵਾਲਾ, ਉਹਨਾਂ ਨੂੰ ਤੁਸੀਂ ਭੇਜਤੀਆਂ ਚਿੱਠੀਆਂ ਭੇਜਤੀਆਂ। ਜਿਹਨੇ ਸਮਾਂ ਲੈਣਾ ਨਾ, ਉਹ ਸਾਡੀ ਬੇਨਤੀ ਹੈ ਟਰੈਕਟਰ ਟਰਾਲੀ ਲੈ ਕੇ ਆਵੇ, ਤਰਪਾਲ ਲੈ ਕੇ ਆਵੇ, ਰਾਸ਼ਨ ਲੈ ਕੇ ਆਵੇ, ਸੜਕ ਤੇ ਬੈਠੇ, ਟਾਈਮ ਹੀ ਟਾਈਮ ਹੈ, ਉਹਨਾਂ ਨਾਲ ਗੱਲ ਵੀ ਕਰਿਆ ਕਰਾਂਗੇ, ਬੈਠਾ ਵੀ ਕਰਾਂਗੇ।